ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਭਿਆਨਕ ਰੂਪ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਲੋਕ ਘਰੋਂ ਬੇਘਰ ਹੋ ਚੁੱਕੇ ਨੇ ਅਤੇ ਉਹਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਹੋ ਚੁੱਕਿਆ ਹੈ। ਪਾਣੀ ਦੀ ਮਾਰ ਦੇ ਨਾਲ ਮਕਾਨ ਡਿੱਗ ਰਹੇ ਨੇ, ਘਰਾਂ ਨੂੰ ਤਰੇੜਾਂ ਆ ਗਈਆਂ ਨੇ। ਪੰਜਾਬ ਦੇ ਪਚੱਤਰ ਆਬਾਦੀ ਹੜ੍ਹਾਂ ਦੀ ਜਿਹੜੀ ਮਾਰ ਚੱਲ ਰਹੀ ਹੈ, ਉੱਥੇ ਇਸ ਆਫਤ ਦੇ ਨਾਲ ਵੱਡੇ ਪੱਧਰ ਤੇ ਜਿੱਥੇ ਫਸਲਾਂ ਦੇ ਖਾਤਮੇ ਹੋਣ ਦੇ ਨਾਲ ਲੋਕਾਂ ਦੇ ਪਸ਼ੂ ਤੇ ਹੋਰ ਜਾਨਵਰ ਵੀ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਨੇ।
ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਫਿਰੋਜ਼ਪੁਰ ਤੋਂ ਜੀ। ਇਸ ਟਾਈਮ ਤੇ ਅਸੀਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਮੌਜੂਦ ਹਾਂ। ਹਰੀਕੇ ਹੈਡ ਤੋਂ ਲੈ ਕੇ ਜਿੰਨੇ ਵੀ ਫਿਰੋਜ਼ਪੁਰ ਦੇ ਬੰਨ ਦੇ ਅੰਦਰ ਪਿੰਡ ਵਸੇ ਹੋਏ ਆ, ਪੂਰੀ ਤਰ੍ਹਾਂ ਪਿਛਲੇ ਦਿਨਾਂ ਤੋਂ ਇਹਨਾਂ ਪਿੰਡਾਂ ਦੇ ਵਿੱਚ ਤਬਾਹੀ ਮੱਚੀ ਹੋਈ ਆ। ਜੋ ਵੀ ਇੱਥੇ ਫਸਲਾਂ ਸਨ ਕਿਸਾਨਾਂ ਦੀਆਂ, ਪੂਰੀਆਂ ਤਬਾਹ ਹੋ ਚੁੱਕੀਆਂ ਨੇ। ਪਾਣੀ ਉੱਤੋਂ ਦੀ ਜਿਹੜਾ ਇੱਕ ਦਰਿਆ ਬਣ ਕੇ ਜਿਹੜਾ ਜਿੰਨੇ ਵੀ ਪਿੰਡ ਆ, ਦੀਨੇ ਕੇ, ਗੱਟਾ ਬਾਦਸ਼ਾਹ, ਆਸ਼ੀ ਕੇ, ਮਾਸ਼ੀ ਕੇ, ਰਾਜੇ ਸਭਰਾ, ਫਤਿਹਵਾਲਾ, ਇਸ ਤੋਂ ਅੱਗੇ ਫਿਰੋਜ਼ਪੁਰ ਤਹਿਸੀਲ ਦੇ ਪਿੰਡ ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ, ਕਾਲੇ ਕੇ ਹਥਾੜ, ਨਿਹਾਲਾ ਲਵੇਰਾ, ਧੀਰਾ ਕਰ, ਅਨੇਕਾਂ ਹੀ ਜਿਹੜੇ ਪਿੰਡ ਆ ਉਹ ਫਿਰੋਜ਼ਪੁਰ ਤੱਕ ਵਸੇ ਹੋਏ ਨੇ। ਇਹਨਾਂ ਪਿੰਡਾਂ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਉਹ ਤਬਾਹੀ ਹਰੇ ਹਰੇਕ ਤਰ੍ਹਾਂ ਦੀ ਫਸਲ ਦੀ ਜਿਹੜੀ ਉਹ ਹੋ ਚੁੱਕੀ ਆ। ਕਿਸਾਨਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਉਹ ਪਾਣੀ ਵੜ ਚੁੱਕਾ ਵਾ। ਹਾਲਾਤ ਬਹੁਤ ਬਦ।